ਕੱਲ ਐਸਕੇਐਮ ਦੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਸੀ ਤੇ ਮੀਟਿੰਗ ਦੇ ਵਿੱਚ ਤਲਖੀ ਹੋਈ ਤੇ ਭਗਵੰਤ ਸਿੰਘ ਮਾਨ ਮੀਟਿੰਗ ਛੱਡ ਕੇ ਚਲੇ ਗਏ ਤੇ ਕਿਸਾਨਾਂ ਤੇ ਕਾਫੀ ਗਰਮ ਹੋਏ। ਉਸ ਤੋਂ ਬਾਅਦ ਕਿਸਾਨ ਆਗੂਆਂ ਨੇ ਬਾਹਰ ਆ ਕੇ ਜੋ ਗੱਲ ਦੱਸੀ ਤੇ ਰਾਤ ਦੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇ ਚੱਲ ਰਹੇ ਨੇ। ਕਿਸੇ ਦੇ ਘਰ ਪੌਣੇ ਬਾਰਾਂ, ਕਿਸੇ ਦੇ ਘਰ ਚਾਰ, ਕਿਸੇ ਦੇ ਘਰ ਪੰਜ। ਪੰਜਾਬ ਦੇ ਟੌਪ ਲੀਡਰ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿਹੜੇ ਆ ਬਲਵੀਰ ਸਿੰਘ ਰਾਜੇਵਾਲ, ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਾਂ ਵੱਖ-ਵੱਖ ਮਾਲਵਾ ਯੂਨੀਅਨ ਦੇ ਨਛੱਤਰ ਸਿੰਘ, ਵੱਖ-ਵੱਖ ਸੀਨੀਅਰ ਆਗੂ ਜਿਹੜੇ ਪੰਜਾਬ ਲੈਵਲ ਦੇ ਆਗੂ ਆ, ਉਹਨਾਂ ਦੇ ਘਰਾਂ ਤੇ ਰਾਤ ਦੇ ਛਾਪੇ ਵੱਜ ਰਹੇ ਨੇ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਪੁਲਿਸ ਇਸ ਤਰੀਕੇ ਨਾਲ ਇਹਨਾਂ ਆਗੂਆਂ ਦੇ ਘਰਾਂ ਜਾ ਰਹੀ ਹੈ ਜਿਵੇਂ ਇਹਨਾਂ ਨੇ ਕੋਈ ਵੱਡਾ ਗੁਨਾਹ ਕੀਤਾ ਹੋਵੇ, ਜਿਵੇਂ ਕੋਈ ਅੱਤਵਾਦੀ ਹੋਣ, ਇਸ ਤਰੀਕੇ ਦੇ ਨਾਲ ਪੁਲਿਸ ਦੀਆਂ ਧਾੜਾਂ ਇਹਨਾਂ ਦੇ ਘਰਾਂ ਤੇ ਜਾ ਰਹੀਆਂ। ਤਾਂ ਭਗਵੰਤ ਸਿੰਘ ਮਾਨ ਜਿਹੜੇ ਇਹ ਕਹਿੰਦੇ ਸੀ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਜਾਣਦਾ ਕਿਸਾਨਾਂ ਦੇ ਦੁੱਖ ਦਰਦ, ਜਿਹੜੇ ਕਿਸਾਨੀ ਅੰਦੋਲਨ ਮੌਕੇ ਕਹਿੰਦੇ ਸੀ ਕਿ ਕਿਸਾਨ ਧਰਨਾ ਸ਼ੌਂਕ ਨੂੰ ਨਹੀਂ ਲਾਉਂਦੇ, ਮਜਬੂਰੀ ਨੂੰ ਲਾਉਂਦੇ ਨੇ, ਪਰ ਹੁਣ ਬੀਤੇ ਕੱਲ ਦੇ ਉਹ ਕਿਸਾਨਾਂ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਪੋਸਟ ਪਾਈ ਜਿਵੇਂ ਕਿਸਾਨਾਂ ਦੀ ਵਜ੍ਹਾ ਦੇ ਨਾਲ ਹੀ ਪੰਜਾਬ ਦਾ ਸਾਰਾ ਕੁਝ ਖਰਾਬ ਹੋ ਰਿਹਾ ਹੋਵੇ। ਹਾਲਾਂਕਿ ਪੰਜਾਬ ਦੇ ਵੱਡੀ ਸਮੱਸਿਆ ਤਾਂ ਲਾਅ ਐਂਡ ਆਰਡਰ ਹੈ, ਪੰਜਾਬ ਦੇ ਵਿੱਚ ਵੱਡੀ ਸਮੱਸਿਆ ਤਾਂ ਪੰਜਾਬ ਦੀ ਬੇਰੁਜ਼ਗਾਰੀ ਹੈ, ਪੰਜਾਬ ਦੀਆਂ ਵੱਡੀਆਂ ਸਮੱਸਿਆਵਾਂ ਤਾਂ ਪੰਜਾਬ ਵਿੱਚ ਫੈਲਿਆ ਨਸ਼ਾ ਹੈ, ਪਰ ਉਹਨਾਂ ਵੱਲ ਤਾਂ ਧਿਆਨ ਘੱਟ ਹੈ। ਪਰ ਇਹ ਜਿਹੜੀਆਂ ਕਿਸਾਨ ਆਗੂਆਂ ਤੇ ਜਿਹੜੀਆਂ ਭਗਵੰਤ ਸਿੰਘ ਮਾਨ ਦੇ ਜਿਸ ਤਰੀਕੇ ਦਾ ਰਵੱਈਆ ਰਿਹਾ, ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਗ੍ਰਿਫਤਾਰੀਆਂ ਪੂਰੇ ਪੰਜਾਬ ਦੇ ਵਿੱਚ ਪੈ ਰਹੀਆਂ, ਤੁਸੀਂ ਤਸਵੀਰਾਂ ਦਿਖ ਰਹੇ ਹੋ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਦੀਆਂ ਜਾਂ ਵੱਖ-ਵੱਖ ਆਗੂਆਂ ਦੀਆਂ ਵੀਡੀਓਜ਼ ਆ ਰਹੀਆਂ, ਫੋਟੋਆਂ ਆ ਰਹੀਆਂ। ਇੱਥੋਂ ਤੱਕ ਕਿ ਮੈਸਰਖਾਨਾ ਪਿੰਡ ਦੇ ਇੱਕ ਆਗੂ ਨੇ ਜਿਹੜੇ ਕਿ ਬੈੱਡ ਰੈਸਟ ਤੇ ਨੇ, ਉਹਨਾਂ ਨੂੰ ਵੀ ਚੱਕ ਕੇ ਪੁਲਿਸ ਲੈ ਗਈ ਹੈ। ਤਾਂ ਪੁਲਿਸ ਦੇ ਪੁਲਿਸ ਤੋਂ ਲਗਾਤਾਰ ਭਗਵੰਤ ਸਿੰਘ ਮਾਨ ਰੇਡਾਂ ਕਰਵਾ ਰਹੇ ਨੇ, ਸਖਤੀ ਕਰਵਾ ਰਹੇ ਨੇ ਤਾਂ ਕਿ ਜਿਹੜਾ ਪੰਜ ਤਰੀਕ ਵਾਲਾ ਇਕੱਠ ਹੈ ਜਿਹੜਾ ਕੱਲ੍ਹ ਜਾਣਾ ਕਿਸਾਨਾਂ ਨੇ, ਉਹਨੂੰ ਰੋਕਿਆ ਜਾ ਸਕੇ। ਪਰ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇਹ ਇਕੱਠ ਪਹਿਲਾਂ ਵੀ ਕਈ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਲੋਕ ਪਹੁੰਚ ਜਾਂਦੇ ਨੇ, ਲੋਕ ਇਹਨਾਂ ਚੀਜ਼ਾਂ ਤੋਂ ਨਹੀਂ ਰੁਕਦੇ। ਸੋ ਭਗਵੰਤ ਮਾਨ ਸਰਕਾਰ ਜਿਹੜੀ ਲਗਾਤਾਰ ਕਿਸਾਨਾਂ ਨੂੰ ਦਬਾਉਣ ਤੇ ਜਿਹੜੀ ਆ ਉਹ ਲੱਗੀ ਹੋਈ ਹੈ, ਲਗਾਤਾਰ ਛਾਪੇ ਵੱਜ ਰਹੇ ਨੇ, ਲਗਾਤਾਰ ਉਹਨਾਂ ਦੇ ਘਰਾਂ ਤੇ ਰੇਡਾਂ ਵੱਜ ਰਹੀਆਂ ਨੇ, ਪੌਣੇ ਪੌਣੇ ਬਾਰਾਂ ਵਜੇ ਪੁਲਿਸ ਉਹਨਾਂ ਦੇ ਘਰਾਂ 'ਚ ਪਹੁੰਚ ਰਹੀ ਹੈ। ਤਾਂ ਸਵਾਲ ਇੱਥੇ ਖੜਾ ਹੁੰਦਾ ਕਿ ਹੁਣ ਕਿਸਾਨ ਦਾ ਪੁੱਤ ਕਿੱਧਰ ਗਿਆ? ਜਿਹੜੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੈਨੂੰ ਚੈਨ ਡੋਰ, ਮੈਨੂੰ ਜੈਨ ਡੋਰੀ ਦਾ ਪਤਾ ਹੈ, ਮੈਨੂੰ ਇਹ ਵੀ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਚੁਕਾਉਣਾ ਹੈ, ਮੈਨੂੰ ਇਹ ਪਤਾ ਹੈ ਕਿ ਆਸ਼ੇ ਦੇ ਧੂੰਆਂ ਕਿਵੇਂ ਪਿਆ, ਸਲੈਂਸਰ ਦੇ ਮੂਹਰੇ ਕਿਵੇਂ ਬੈਠਣਾ ਹੈ। ਸੋ ਇਹ ਸਾਰੀਆਂ ਗੱਲਾਂ ਕਹਿਣ ਵਾਲੇ ਆਮ ਘਰ ਦੇ ਪੁੱਤ ਅੱਜ ਆਪ ਜਿਹੜੇ ਕਿਸਾਨਾਂ ਦੇ ਉੱਤੇ ਲਗਾਤਾਰ ਛਾਪੇ ਮਰਵਾ ਰਹੇ ਨੇ, ਰੇਡਾਂ ਮਰਵਾ ਰਹੇ ਨੇ। ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਜਿਵੇਂ ਬਹੁਤ ਵੱਡੀ ਐਮਰਜੈਂਸੀ ਲੱਗ ਗਈ ਹੋਵੇ ਪੰਜਾਬ 'ਚ। ਕਦੇ ਮੀਡੀਆ ਦੀ ਜ਼ੁਬਾਨਬੰਦੀ, ਕਦੇ ਕਿਸਾਨਾਂ ਨੂੰ ਰੋਕਣਾ, ਕਦੇ ਜਿਹੜੇ ਹੈ ਅਧਿਆਪਕ ਆ ਉਹਨਾਂ ਦੀ ਛਿੱਤਰ ਪਰੇਡ ਕਰਨੀ। ਸੋ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਧਰਨੇ ਨਹੀਂ ਲੱਗਣੇ, ਉਸ ਰਾਜ ਦੇ ਵਿੱਚ ਹਰ ਰੋਜ਼ ਧਰਨੇ ਲੱਗਦੇ ਨੇ, ਹਰ ਰੋਜ਼ ਪ੍ਰਦਰਸ਼ਨ ਹੁੰਦੇ ਨੇ, ਹਰ ਰੋਜ਼ ਜਿਹੜਾ ਵੱਖ-ਵੱਖ ਜਗ੍ਹਾ ਦੇ ਉੱਤੇ ਲੋਕ ਪ੍ਰੋਟੈਸਟ ਕਰਦੇ ਨੇ। ਜਿਹੜੀ ਖੁਦ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਵੇ, ਜਿਹਦਾ ਜਨਮ ਹੀ ਧਰਨਾ ਹੋਵੇ, ਉਹ ਪਾਰਟੀ ਨੂੰ ਧਰਨਿਆਂ ਤੋਂ ਇੰਨੀ ਨਫ਼ਰਤ ਕਿਉਂ ਹੋਣ ਲੱਗ ਗਈ ਹੈ? ਹੁਣ ਕਈ ਲੋਕਾਂ ਤੇ ਸਰਕਾਰ ਇਸ ਤਰੀਕੇ ਨਾਲ ਵੀ ਗੱਲ ਕਰਦੀ ਹੈ ਕਿ ਧਰਨਿਆਂ ਨਾਲ ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਤੇ ਜਿਹੜੇ ਇੱਥੇ ਸਵਾਲ ਪ੍ਰਗਟ ਸਿੰਘ ਨੇ ਉਠਾਇਆ, ਉਹ ਕਹਿੰਦੇ ਆ ਕਿ ਜਿਹੜੇ ਧਰਨੇ ਫਿਰ ਸ਼ੰਭੂ ਤੇ ਖਨੌਰੀ ਲੱਗੇ ਹੋਏ ਨੇ, ਉਹ ਧਰਨੇ ਤਾਂ ਕਿਸਾਨਾਂ ਨੇ ਨਹੀਂ ਲਾਏ, ਔਰ ਰਾਹ ਤਾਂ ਕਿਸਾਨਾਂ ਨੇ ਨਹੀਂ ਰੋਕੇ, ਉਹ ਤਾਂ ਰੋਕੇ ਹੈਗੇ ਹਰਿਆਣਾ ਸਰਕਾਰ ਨੇ। ਤੁਸੀਂ ਉਹਨਾਂ ਨਾਲ ਤਾਂ ਗੱਲ ਨਹੀਂ ਕਰਦੇ, ਇੱਧਰ ਕਿਸਾਨਾਂ ਦੇ ਉੱਤੇ ਤੁਸੀਂ ਜ਼ਬਰ ਢਾ ਰਹੇ ਹੋ। ਸੋ ਸੰਯੁਕਤ ਕਿਸਾਨ ਮੋਰਚੇ ਦਾ ਤੇ ਜਿਹੜੇ ਭਗਵੰਤ ਸਿੰਘ ਮਾਨ ਦਾ ਜਿਹੜਾ ਪੇਚ ਆ ਉਹ ਫਸ ਗਿਆ। ਹੁਣ ਦੇਖਣਾ ਹੋਵੇਗਾ ਕਿ ਇਹ ਅੱਗੇ ਕਿਹੜਾ ਰੂਪ ਲੈਂਦਾ। ਅੱਜ ਕਿਸਾਨਾਂ ਦੀ ਮੀਟਿੰਗ ਹੈ, ਮੀਟਿੰਗ ਤੋਂ ਬਾਅਦ ਕੀ ਫੈਸਲਾ ਕਿਸਾਨ ਲੈਂਦੇ ਨੇ ਤੇ ਉਸ ਤੋਂ ਬਾਅਦ ਕਿਹੜੇ ਪਾਸੇ ਨੂੰ ਗੱਲ ਜਾਂਦੀ ਹੈ, ਇਹ ਹੁਣ ਵੱਡਾ ਮਾਮਲਾ ਬਣ ਗਿਆ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਧਿਰ ਹੈ, ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਆ ਉਹ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੇ ਹੋਏ ਆ। ਸੰਯੁਕਤ ਕਿਸਾਨ ਮੋਰਚਾ ਅੱਜ ਕੀ ਫੈਸਲਾ ਲੈਂਦਾ ਹੈ, ਭਗਵੰਤ ਸਿੰਘ ਮਾਨ ਨੂੰ ਹੁਣ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕੀ ਜੇਲ੍ਹਾਂ ਭਰਨਗੇ ਕਿਸਾਨ ਆਗੂ, ਇਹ ਹੁਣ ਸਵਾਲ ਬਰਕਰਾਰ ਹੈ, ਇਹ ਦੇਖਣਾ ਹੋਵੇਗਾ। ਪਰ ਪੰਜਾਬ ਦੇ ਵਿੱਚ ਜਿਹੜਾ ਲੱਗਦਾ ਸੀ ਕਿ ਗੱਲਬਾਤ ਰਾਹੀਂ ਮਸਲਾ ਹੱਲ ਹੋ ਸਕਦਾ, ਉਹ ਮੁੱਖ ਮੰਤਰੀ ਸਾਹਿਬ ਦੇ ਗੁੱਸੇ ਕਰਕੇ ਹੁਣ ਪੰਜਾਬ ਦਾ ਮਾਹੌਲ ਕੁਝ ਹੋਰ ਹੀ ਬਣਦਾ ਜਾ ਰਿਹਾ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਐਸਕੇਐਮ ਤੇ ਭਗਵੰਤ ਸਿੰਘ ਮਾਨ ਦੇ ਵਿੱਚੋਂ ਕਿਹੜਾ ਜਿਹੜਾ ਬਾਜੀ ਮਾਰਦਾ ਹੈ, ਪਰ ਮੈਚ ਪੂਰਾ ਜਿਹੜਾ ਫਸ ਚੁੱਕਿਆ। ਕੱਲ ਐਸਕੇਐਮ ਦੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਸੀ ਤੇ ਮੀਟਿੰਗ ਦੇ ਵਿੱਚ ਤਲਖੀ ਹੋਈ ਤੇ ਭਗਵੰਤ ਸਿੰਘ ਮਾਨ ਮੀਟਿੰਗ ਛੱਡ ਕੇ ਚਲੇ ਗਏ ਤੇ ਕਿਸਾਨਾਂ ਤੇ ਕਾਫੀ ਗਰਮ ਹੋਏ। ਉਸ ਤੋਂ ਬਾਅਦ ਕਿਸਾਨ ਆਗੂਆਂ ਨੇ ਬਾਹਰ ਆ ਕੇ ਜੋ ਗੱਲ ਦੱਸੀ ਤੇ ਰਾਤ ਦੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇ ਚੱਲ ਰਹੇ ਨੇ। ਕਿਸੇ ਦੇ ਘਰ ਪੌਣੇ ਬਾਰਾਂ, ਕਿਸੇ ਦੇ ਘਰ ਚਾਰ, ਕਿਸੇ ਦੇ ਘਰ ਪੰਜ। ਪੰਜਾਬ ਦੇ ਟੌਪ ਲੀਡਰ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿਹੜੇ ਹੈ ਬਲਵੀਰ ਸਿੰਘ ਰਾਜੇਵਾਲ, ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਾਂ ਵੱਖ-ਵੱਖ ਮਾਲਵਾ ਯੂਨੀਅਨ ਦੇ ਨਛੱਤਰ ਸਿੰਘ, ਵੱਖ-ਵੱਖ ਸੀਨੀਅਰ ਆਗੂ ਜਿਹੜੇ ਪੰਜਾਬ ਲੈਵਲ ਦੇ ਆਗੂ ਆ, ਉਹਨਾਂ ਦੇ ਘਰਾਂ ਤੇ ਰਾਤ ਦੇ ਛਾਪੇ ਵੱਜ ਰਹੇ ਨੇ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਪੁਲਿਸ ਇਸ ਤਰੀਕੇ ਨਾਲ ਇਹਨਾਂ ਆਗੂਆਂ ਦੇ ਘਰਾਂ ਜਾ ਰਹੀ ਹੈ ਜਿਵੇਂ ਇਹਨਾਂ ਨੇ ਕੋਈ ਵੱਡਾ ਗੁਨਾਹ ਕੀਤਾ ਹੋਵੇ, ਜਿਵੇਂ ਕੋਈ ਅੱਤਵਾਦੀ ਹੋਣ, ਇਸ ਤਰੀਕੇ ਦੇ ਨਾਲ ਪੁਲਿਸ ਦੀਆਂ ਧਾੜਾਂ ਇਹਨਾਂ ਦੇ ਘਰਾਂ ਤੇ ਜਾ ਰਹੀਆਂ। ਤਾਂ ਭਗਵੰਤ ਸਿੰਘ ਮਾਨ ਜਿਹੜੇ ਇਹ ਕਹਿੰਦੇ ਸੀ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਜਾਣਦਾ ਕਿਸਾਨਾਂ ਦੇ ਦੁੱਖ ਦਰਦ, ਜਿਹੜੇ ਕਿਸਾਨੀ ਅੰਦੋਲਨ ਮੌਕੇ ਕਹਿੰਦੇ ਸੀ ਕਿ ਕਿਸਾਨ ਧਰਨਾ ਸ਼ੌਂਕ ਨੂੰ ਨਹੀਂ ਲਾਉਂਦੇ, ਮਜਬੂਰੀ ਨੂੰ ਲਾਉਂਦੇ ਨੇ, ਪਰ ਹੁਣ ਬੀਤੇ ਕੱਲ ਦੇ ਉਹ ਕਿਸਾਨਾਂ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਪੋਸਟ ਪਾਈ ਜਿਵੇਂ ਕਿਸਾਨਾਂ ਦੀ ਵਜ੍ਹਾ ਦੇ ਨਾਲ ਹੀ ਪੰਜਾਬ ਦਾ ਸਾਰਾ ਕੁਝ ਖਰਾਬ ਹੋ ਰਿਹਾ ਹੋਵੇ। ਹਾਲਾਂਕਿ ਪੰਜਾਬ ਦੇ ਵੱਡੀ ਸਮੱਸਿਆ ਤਾਂ ਲਾਅ ਐਂਡ ਆਰਡਰ ਹੈ, ਪੰਜਾਬ ਦੇ ਵਿੱਚ ਵੱਡੀ ਸਮੱਸਿਆ ਤਾਂ ਪੰਜਾਬ ਦੀ ਬੇਰੁਜ਼ਗਾਰੀ ਹੈ, ਪੰਜਾਬ ਦੀਆਂ ਵੱਡੀਆਂ ਸਮੱਸਿਆਵਾਂ ਤਾਂ ਪੰਜਾਬ ਵਿੱਚ ਫੈਲਿਆ ਨਸ਼ਾ ਹੈ, ਪਰ ਉਹਨਾਂ ਵੱਲ ਤਾਂ ਧਿਆਨ ਘੱਟ ਹੈ। ਪਰ ਇਹ ਜਿਹੜੀਆਂ ਕਿਸਾਨ ਆਗੂਆਂ ਤੇ ਜਿਹੜੀਆਂ ਭਗਵੰਤ ਸਿੰਘ ਮਾਨ ਦੇ ਜਿਸ ਤਰੀਕੇ ਦਾ ਰਵੱਈਆ ਰਿਹਾ, ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਗ੍ਰਿਫਤਾਰੀਆਂ ਪੂਰੇ ਪੰਜਾਬ ਦੇ ਵਿੱਚ ਪੈ ਰਹੀਆਂ, ਤੁਸੀਂ ਤਸਵੀਰਾਂ ਦਿਖ ਰਹੇ ਹੋ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਦੀਆਂ ਜਾਂ ਵੱਖ-ਵੱਖ ਆਗੂਆਂ ਦੀਆਂ ਵੀਡੀਓਜ਼ ਆ ਰਹੀਆਂ, ਫੋਟੋਆਂ ਆ ਰਹੀਆਂ। ਇੱਥੋਂ ਤੱਕ ਕਿ ਮੈਸਰਖਾਨਾ ਪਿੰਡ ਦੇ ਇੱਕ ਆਗੂ ਨੇ ਜਿਹੜੇ ਕਿ ਬੈੱਡ ਰੈਸਟ ਤੇ ਨੇ, ਉਹਨਾਂ ਨੂੰ ਵੀ ਚੱਕ ਕੇ ਪੁਲਿਸ ਲੈ ਗਈ ਹੈ। ਤਾਂ ਪੁਲਿਸ ਦੇ ਪੁਲਿਸ ਤੋਂ ਲਗਾਤਾਰ ਭਗਵੰਤ ਸਿੰਘ ਮਾਨ ਰੇਡਾਂ ਕਰਵਾ ਰਹੇ ਨੇ, ਸਖਤੀ ਕਰਵਾ ਰਹੇ ਨੇ ਤਾਂ ਕਿ ਜਿਹੜਾ ਪੰਜ ਤਰੀਕ ਵਾਲਾ ਇਕੱਠ ਹੈ ਜਿਹੜਾ ਕੱਲ੍ਹ ਜਾਣਾ ਕਿਸਾਨਾਂ ਨੇ, ਉਹਨੂੰ ਰੋਕਿਆ ਜਾ ਸਕੇ। ਪਰ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇਹ ਇਕੱਠ ਪਹਿਲਾਂ ਵੀ ਕਈ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਲੋਕ ਪਹੁੰਚ ਜਾਂਦੇ ਨੇ, ਲੋਕ ਇਹਨਾਂ ਚੀਜ਼ਾਂ ਤੋਂ ਨਹੀਂ ਰੁਕਦੇ। ਸੋ ਭਗਵੰਤ ਮਾਨ ਸਰਕਾਰ ਜਿਹੜੀ ਲਗਾਤਾਰ ਕਿਸਾਨਾਂ ਨੂੰ ਦਬਾਉਣ ਤੇ ਜਿਹੜੀ ਆ ਉਹ ਲੱਗੀ ਹੋਈ ਹੈ, ਲਗਾਤਾਰ ਛਾਪੇ ਵੱਜ ਰਹੇ ਨੇ, ਲਗਾਤਾਰ ਉਹਨਾਂ ਦੇ ਘਰਾਂ ਤੇ ਰੇਡਾਂ ਵੱਜ ਰਹੀਆਂ ਨੇ, ਪੌਣੇ ਪੌਣੇ ਬਾਰਾਂ ਵਜੇ ਪੁਲਿਸ ਉਹਨਾਂ ਦੇ ਘਰਾਂ 'ਚ ਪਹੁੰਚ ਰਹੀ ਹੈ। ਤਾਂ ਸਵਾਲ ਇੱਥੇ ਖੜਾ ਹੁੰਦਾ ਕਿ ਹੁਣ ਕਿਸਾਨ ਦਾ ਪੁੱਤ ਕਿੱਧਰ ਗਿਆ? ਜਿਹੜੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੈਨੂੰ ਚੈਨ ਡੋਰ ਮੈਨੂੰ ਜੈਨ ਡੋਰੀ ਦਾ ਪਤਾ ਹੈ, ਮੈਨੂੰ ਇਹ ਵੀ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਚੁਕਾਉਣਾ ਹੈ, ਮੈਨੂੰ ਇਹ ਵੀ ਪਤਾ ਕਿ ਆਸ਼ੇ ਦੇ ਧੂੰਆਂ ਕਿਵੇਂ ਪਿਆ, ਸਲੈਂਸਰ ਦੇ ਮੂਹਰੇ ਕਿਵੇਂ ਬੈਠਣਾ ਹੈ। ਸੋ ਇਹ ਸਾਰੀਆਂ ਗੱਲਾਂ ਕਹਿਣ ਵਾਲੇ ਆਮ ਘਰ ਦੇ ਪੁੱਤ ਅੱਜ ਆਪ ਜਿਹੜੇ ਕਿਸਾਨਾਂ ਦੇ ਉੱਤੇ ਲਗਾਤਾਰ ਛਾਪੇ ਮਰਵਾ ਰਹੇ ਨੇ, ਰੇਡਾਂ ਮਰਵਾ ਰਹੇ ਨੇ। ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਜਿਵੇਂ ਬਹੁਤ ਵੱਡੀ ਐਮਰਜੈਂਸੀ ਲੱਗ ਗਈ ਹੋਵੇ ਪੰਜਾਬ 'ਚ। ਕਦੇ ਮੀਡੀਆ ਦੀ ਜ਼ੁਬਾਨਬੰਦੀ, ਕਦੇ ਕਿਸਾਨਾਂ ਨੂੰ ਰੋਕਣਾ, ਕਦੇ ਜਿਹੜੇ ਹੈ ਅਧਿਆਪਕ ਆ ਉਹਨਾਂ ਦੀ ਛਿੱਤਰ ਪਰੇਡ ਕਰਨੀ। ਸੋ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਧਰਨੇ ਨਹੀਂ ਲੱਗਣੇ, ਉਸ ਰਾਜ ਦੇ ਵਿੱਚ ਹਰ ਰੋਜ਼ ਧਰਨੇ ਲੱਗਦੇ ਨੇ, ਹਰ ਰੋਜ਼ ਪ੍ਰਦਰਸ਼ਨ ਹੁੰਦੇ ਨੇ, ਹਰ ਰੋਜ਼ ਜਿਹੜਾ ਵੱਖ-ਵੱਖ ਜਗ੍ਹਾ ਦੇ ਉੱਤੇ ਲੋਕ ਪ੍ਰੋਟੈਸਟ ਕਰਦੇ ਨੇ। ਜਿਹੜੀ ਖੁਦ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਵੇ, ਜਿਹਦਾ ਜਨਮ ਹੀ ਧਰਨਾ ਹੋਵੇ, ਉਹ ਪਾਰਟੀ ਨੂੰ ਧਰਨਿਆਂ ਤੋਂ ਇੰਨੀ ਨਫ਼ਰਤ ਕਿਉਂ ਹੋਣ ਲੱਗ ਗਈ ਹੈ? ਹੁਣ ਕਈ ਲੋਕਾਂ ਤੇ ਸਰਕਾਰ ਇਸ ਤਰੀਕੇ ਨਾਲ ਵੀ ਗੱਲ ਕਰਦੀ ਹੈ ਕਿ ਧਰਨਿਆਂ ਨਾਲ ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਤੇ ਜਿਹੜੇ ਇੱਥੇ ਸਵਾਲ ਪ੍ਰਗਟ ਸਿੰਘ ਨੇ ਉਠਾਇਆ, ਉਹ ਕਹਿੰਦੇ ਆ ਕਿ ਜਿਹੜੇ ਧਰਨੇ ਫਿਰ ਸ਼ੰਭੂ ਤੇ ਖਨੌਰੀ ਲੱਗੇ ਹੋਏ ਨੇ, ਉਹ ਧਰਨੇ ਤਾਂ ਕਿਸਾਨਾਂ ਨੇ ਨਹੀਂ ਲਾਏ, ਔਰ ਰਾਹ ਤਾਂ ਕਿਸਾਨਾਂ ਨੇ ਨਹੀਂ ਰੋਕੇ, ਉਹ ਤਾਂ ਰੋਕੇ ਹੈਗੇ ਹਰਿਆਣਾ ਸਰਕਾਰ ਨੇ। ਤੁਸੀਂ ਉਹਨਾਂ ਨਾਲ ਤਾਂ ਗੱਲ ਨਹੀਂ ਕਰਦੇ, ਇੱਧਰ ਕਿਸਾਨਾਂ ਦੇ ਉੱਤੇ ਤੁਸੀਂ ਜ਼ਬਰ ਢਾ ਰਹੇ ਹੋ। ਸੋ ਸੰਯੁਕਤ ਕਿਸਾਨ ਮੋਰਚੇ ਦਾ ਤੇ ਜਿਹੜੇ ਭਗਵੰਤ ਸਿੰਘ ਮਾਨ ਦਾ ਜਿਹੜਾ ਪੇਚ ਆ ਉਹ ਫਸ ਗਿਆ। ਹੁਣ ਦੇਖਣਾ ਹੋਵੇਗਾ ਕਿ ਇਹ ਅੱਗੇ ਕਿਹੜਾ ਰੂਪ ਲੈਂਦਾ। ਅੱਜ ਕਿਸਾਨਾਂ ਦੀ ਮੀਟਿੰਗ ਹੈ, ਮੀਟਿੰਗ ਤੋਂ ਬਾਅਦ ਕੀ ਫੈਸਲਾ ਕਿਸਾਨ ਲੈਂਦੇ ਨੇ ਤੇ ਉਸ ਤੋਂ ਬਾਅਦ ਕਿਹੜੇ ਪਾਸੇ ਨੂੰ ਗੱਲ ਜਾਂਦੀ ਹੈ, ਇਹ ਹੁਣ ਵੱਡਾ ਮਾਮਲਾ ਬਣ ਗਿਆ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਧਿਰ ਹੈ, ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਆ ਉਹ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੇ ਹੋਏ ਆ। ਸੰਯੁਕਤ ਕਿਸਾਨ ਮੋਰਚਾ ਅੱਜ ਕੀ ਫੈਸਲਾ ਲੈਂਦਾ ਹੈ, ਭਗਵੰਤ ਸਿੰਘ ਮਾਨ ਨੂੰ ਹੁਣ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕੀ ਜੇਲ੍ਹਾਂ ਭਰਨਗੇ ਕਿਸਾਨ ਆਗੂ, ਇਹ ਹੁਣ ਸਵਾਲ ਬਰਕਰਾਰ ਹੈ, ਇਹ ਦੇਖਣਾ ਹੋਵੇਗਾ। ਪਰ ਪੰਜਾਬ ਦੇ ਵਿੱਚ ਜਿਹੜਾ ਲੱਗਦਾ ਸੀ ਕਿ ਗੱਲਬਾਤ ਰਾਹੀਂ ਮਸਲਾ ਹੱਲ ਹੋ ਸਕਦਾ, ਉਹ ਮੁੱਖ ਮੰਤਰੀ ਸਾਹਿਬ ਦੇ ਗੁੱਸੇ ਕਰਕੇ ਹੁਣ ਪੰਜਾਬ ਦਾ ਮਾਹੌਲ ਕੁਝ ਹੋਰ ਹੀ ਬਣਦਾ ਜਾ ਰਿਹਾ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਐਸਕੇਐਮ ਤੇ ਭਗਵੰਤ ਸਿੰਘ ਮਾਨ ਦੇ ਵਿੱਚੋਂ ਕਿਹੜਾ ਜਿਹੜਾ ਬਾਜੀ ਮਾਰਦਾ ਹੈ, ਪਰ ਮੈਚ ਪੂਰਾ ਜਿਹੜਾ ਫਸ ਚੁੱਕਿਆ।